ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਆ ਵੀ ਸਾਰੇ ਵਧੀਆ ਹੋਣਗੇ। ਟਾਈਮ ਕਿੰਨਾ ਹੋ ਗਿਆ? ਸੱਤ ਵੱਜ ਗਏ, ਸੱਤ ਵੱਜ ਗਏ ਤੇ ਧੁੰਦ ਹਜੇ ਬਹੁਤ ਜ਼ਿਆਦੇ ਆ। ਤੇ ਹਾਂ, ਗਰੀਬ ਦੀ ਮਜਬੂਰੀਆਂ ਹੁੰਦੀਆਂ ਨੇ ਹਨਾ, ਤੇ ਵੀ ਗਰੀਬ ਨੂੰ ਹਰ ਹਾਲਤ ਵੀ ਦਿਹਾੜੀ ਤੇ ਜਾਣਾ ਹੀ ਪਊਗਾ। ਤੇ ਐਂ ਤਾਂ ਹੈ ਨਹੀਂ ਹਨਾ ਵੀ ਆਪਦਾ ਠੰਡ ਨੂੰ ਦੇਖ ਕੇ ਰਜਾਈ 'ਚ ਬਹਿ ਜਾਣਗੇ ਤੇ ਜਾਂ ਕਿਵੇਂ ਵੀ ਲਾ ਲਓ। ਤੇ ਗਰੀਬ ਨੂੰ ਔਖਾ ਬਥੇਰਾ ਗਾ, ਢਿੱਡ ਕਰਾਉਂਦਾ ਕਾਰੇ। ਤੇ ਆ ਹੁਣ ਇਹਦਾ ਟਾਈਮ ਹੋਇਆ ਪਿਆ ਤੇ ਡੈਡੀ ਦਾ, ਤੇ ਹੁਣ ਇੰਨੀ ਕਾਹਲ ਨਾਲ ਰੋਟੀ ਖਾਈ ਜਾਂਦਾ ਗਾ, ਖੜਾ ਖੜਾ ਹੀ ਖਾਈ ਜਾਂਦਾ ਵਿਚਾਰਾ। ਤੇ ਹੁਣ ਮੋਟਰਸਾਈਕਲ ਤੇ ਜਾਊ ਤੇ ਐ ਨਹੀਂ ਪਤਾ ਲੱਤਾਂ ਲੁੱਤਾਂ ਭਿੱਜ ਜਾਣਗੀਆਂ। ਤੇ ਉਧਰੋਂ ਲਵਪ੍ਰੀਤ ਵਿਚਾਰਾ, ਉਹਦਾ ਟਾਈਮ ਹੋ ਰਿਹਾ ਵੈਨ ਦਾ, ਫੈਕਟਰੀ ਜਾਂਦਾ ਗਾ। ਤੇ ਲਵਪ੍ਰੀਤ ਤਾਂ ਰੋਟੀ ਵੀ ਨਹੀਂ ਇਸ ਵੇਲੇ ਖਾ ਕੇ ਜਾਂਦਾ, ਵਿਚਾਰੇ ਦਾ ਟਾਈਮ ਛੇਤੀ ਹੋ ਜਾਂਦਾ। ਤੇ ਆਪਾਂ ਰੋਟੀ ਬਣਾਤੀ ਇਹਨਾਂ ਦੀ ਤੇ ਟੀਪਣਾ 'ਚ ਪਾਤੀ। ਤੇ ਧੁੰਦ ਬਹੁਤ ਜ਼ਿਆਦੇ ਆ ਤੇ ਗਰੀਬ ਨੂੰ ਸਰਦਾ ਨਹੀਂ ਬੈਠੇ ਤੋਂ। ਤੇ ਮੈਂ ਹੁਣ ਰੋਟੀ ਰੂਟੀ ਬਣਾ ਕੇ ਬਹਿ ਗਈ ਰਜਾਈ 'ਚ ਕਿਰਾਂ। ਤੜਕੇ ਤੜਕੇ ਮੈਂ ਦੁੱਖ ਦੁਖਦੀ ਆ ਲੱਤ ਤੇ ਆਪਾਂ ਧੁੱਪ ਜਿਹੀ ਚੜੀ ਤੋਂ ਕੰਮ ਕਰ ਲੈਂਦੇ ਹੁੰਦੇ ਹਾਂ। ਚਾਹ ਆਪਾਂ ਪੀਤੀ ਸੀ, ਚਾਹ ਆਪਾਂ ਪੀਂਦੇ ਹਾਂ ਹੁਣ। ਤੇ ਮੈਨੂੰ ਐ ਰਹਿੰਦਾ ਪਹਿਲਾਂ ਵੀ ਰਵੀ ਨਾ ਲੇਟ ਨਾ ਹੋ ਜੇ, ਕਿ ਰਵੀ ਦਾ ਵੈਨ ਦਾ ਕੰਮ ਆ ਵੀ ਵੈਨ ਲੰਘ ਜਾਂਦੀ ਆ, ਮੁੜ ਕੇ ਔਖਾ ਹੋ ਜਾਂਦਾ। ਇੱਕ ਜਣੇ ਮਾਰੇ ਅਗਲਾ ਖੜਾਉਂਦਾ ਨਹੀਂ। ਰਵੀ ਖਾ ਲਾ ਪੁੱਤ ਤੂੰ ਵੀ ਇੱਕ ਅੱਧਾ ਪਰੌਠਾ ਸਹੀ ਦੇਣੇ। ਰਵੀ ਤਾਂ ਪਰਨਾ ਬੰਨ੍ਹਦਾ ਹੀ ਆਪਣਾ ਘੰਟਾ ਲਾਉਂਦਾ। ਇੱਕ ਖਾਧਾ ਗਾ, ਖਾ ਲਾ ਨਾ ਹੋਰ।
ਦੋ ਖਾਇਆ।
ਚਲੋ ਮੈਂ ਰੋਟੀ ਬਣਾ ਕੇ ਕੇਰਾਂ ਆਪਾਂ ਵੜ ਗਏ ਰਜਾਈ 'ਚ ਤੇ ਮੈਂ ਚਲੀ ਬੈਠੀ ਹਾਂ ਚਾਹ। ਕਾਹਲੀ ਕਾਹਲੀ ਨਾ ਮੈਂ ਚਾਹ ਪੀਂਦੀ ਨਹੀਂ ਹੁੰਦੀ ਤੜਕੇ, ਮੈਂ ਕਿਹਾ ਕਿਤੇ ਲਵਪ੍ਰੀਤ ਲੇਟ ਨਾ ਹੋ ਜੇ। ਆ ਜਾ ਆ ਜਾ ਪੁੱਤ ਬਣ ਕੇ ਪਾ ਚਾਹ ਖਾ ਲਾ ਇੱਕ ਅੱਧਾ। ਮੈਨੂੰ ਐ ਹੋ ਜਾਊਗਾ ਵੀ ਮੈਂ ਬਣਾ ਤਾਂ ਦਿੱਤੇ ਤੇ ਖਾਧਾ ਹੈ ਨਹੀਂ ਇੱਕ ਅੱਧਾ ਵੀ। ਠੰਡ ਨਹੀਂ ਲੱਗਦੀ ਤੜਕੇ ਤੜਕੇ, ਖਾ ਲਾ ਪੁੱਤ।
ਜਾਂਦੇ ਆ ਬਸ। ਉਹ ਕਿੱਥੇ ਆ ਤੇਰਾ
ਝੋਲਾ ਝੋਲਾ ਤਾਂ ਸੀ ਤੂੰ ਉਹ, ਚੱਕ ਕੇ ਲਿਆ ਇੱਕ ਪਰੌਠਾ ਭੂਪਣਾ ਬਣਾ।
ਝੋਲਾ? ਉਹ ਬਸ।
ਲੈ ਚਾਹ ਦੇ ਮਾਂ।
ਉਹ ਖਾ ਲਾਂਗੇ ਬਸ ਜਾ ਕੇ।
ਮੈਂ ਵਿੱਚ ਨਹੀਂ ਪਾਏ ਪਰੌਠੇ।
ਵਿੱਚ ਪਾ ਦੇ ਫਿਰ ਇਹਦੇ।
ਪਰੌਠੇ ਦੋ ਪਾ ਲਾ ਉਹ 'ਚੋਂ ਚੱਕ ਕੇ, ਉਤਲੀ ਟੀਪਨ ਚ ਪਾ ਲਾ। ਵੈਨ ਚ ਖਾ ਲਈ ਫਿਰ ਭੂਪਣਾ ਬਣਾ ਕੇ ਪੁੱਤ। ਐਂ ਔਖਾ ਗਾ, ਰੋਟੀ ਨਹੀਂ ਖਾਧੀ ਜਾਣੀ ਹੁਣ ਜਵਾਕ ਦਾ ਤੇ ਟਾਈਮ ਇਹਦਾ ਹੋ ਗਿਆ।
ਕੁਛ ਨਹੀਂ ਦੀਦਾ ਬਾਹਰ।
ਹੈ ਆਹ
ਰਮਾਲ।
ਭੱਜ ਰਵੀ, ਇੱਥੇ ਕਿਹੜੇ ਖਾਈ ਜਾਂਦਾ ਬੜਾ ਸਬਲਾ ਪੱਤਲ ਜਿਗਰਦਾ।
ਹਾਂ, ਕਦੋਂ ਦਾ ਮੈਂ ਕਿਹਾ ਵੀ ਪੁੱਤ ਉੱਠ, ਸ਼ਹੀਦਾਂ ਨੇ ਆਪਦਾ ਉਹ ਕਰਕੇ ਪਾ ਕੇ ਲੀੜਾ ਕੱਪੜਾ ਤੇ ਰੋਟੀ ਖਾ ਲਾ, ਪਰ ਰੋਟੀ ਨਹੀਂ ਖਾਂਦਾ ਇਹ।
ਉੱਥੇ ਕਿਹੜੇ ਖਾਈ ਜਾਂਦਾ।
ਦਵਾਈ ਤਾਂ ਲੈ ਲੈ।
ਲੋਈ ਕਰਨੀ ਆ ਬਸ।
ਸਾਢੇ ਸੱਤ ਹੋ ਗਏ, ਭਾਜਾ। ਇਹਦਾ ਕੋਈ
ਪੁੱਤ, ਬੁੱਕਲ ਮਾਰ ਕੇ ਬੰਦਾ ਬਹਿ ਜਾਂਦਾ।
ਇਹਦੀ ਸ਼ਰਾਰਤ ਦਾ ਨਾ ਆਦਤ ਹੈ, ਮੈਨੂੰ ਪਤਾ ਹੀ ਹੈ ਜਿਵੇਂ ਜਾਣਾ।
ਧੁੰਦ ਅੱਜ ਬਹੁਤ ਜ਼ਿਆਦੇ ਆ, ਹੱਦੋਂ ਵੱਧ ਕੇ ਧੁੰਦ ਆ।
ਹੂੰ
ਹੂੰ ਅੱਜ ਘੱਟ ਆ ਕੱਲ੍ਹ ਨੂੰ ਹਨਾ। ਤੈਨੂੰ ਗਰਦਨੀ ਦੇਖੂੰਗੀ, ਊਂ ਤਾਂ ਮੈਨੂੰ ਥਿਆਈ ਨਹੀਂ, ਫਿਰ ਵੀ ਦੇਖੂੰਗੀ। ਮੈਂ ਭਾਈ ਤੋਂ ਪੁੱਛਿਆ ਸੀ, ਉਹ ਕਹਿੰਦਾ ਬਈ ਹੈ ਨਹੀਂ ਗਰਦਨੀ।
ਉਹ ਛੋਟੇ ਪੈਸੇ ਪੂਸਿਆਂ ਦਾ ਜਾਬਤਾ ਕਰ। ਹਾਂ, ਉਹ ਛੋਟੇ, ਹਾਂ, ਪੈਸੇ ਪੂਸੇ ਨੂੰ ਕਹਿਣਾ ਪੈਸੇ ਪੈਸੇ ਪੂਸੇ ਲਿਆ ਨਾ। ਹੈਂ?
ਉਹਨੂੰ ਕਹਿ ਪੁੱਤ ਅੱਜ ਕਹਦੇ ਪਾ ਮੈਨੂੰ ਬਈ ਸਾਡੀ ਕਿਸ਼ਤ ਆ।
ਉਹ ਹੈ ਕਿੱਥੇ ਆ?
ਉਹ ਨਾ ਜਿਹੜਾ ਕਢਾਉਣਾ ਗਾ ਉਹ ਇਹਨੂੰ ਕਹਿ ਜਾ ਮੁੰਡੇ ਨੂੰ। ਹੂੰ ਜਿਹੜੇ ਉਹ ਕਢਾਉਣਾ ਬੈਂਕ ਚੋਂ ਤੇ ਤੇ ਬੈਂਕ ਪਤਾ ਨਹੀਂ ਕੀ ਕਹਿੰਦਾ ਸੀ ਤੂੰ।
ਕੀ? ਹਾਂ, ਉਹਨੂੰ ਕਹਿਣਾ ਮੈਂ। ਸ਼ਿਪੀ ਓਏ, ਓ ਸ਼ਿਪੀ, ਮੇਰੇ ਬੈਂਕ ਦੀ ਕਾਪੀ ਤੇ ਰਵੀ ਦੀ ਬੈਂਕ ਦੀ ਕਾਪੀ ਉੱਥੇ ਪਈ ਆ ਬਿੱਟੂ ਕੋਲੇ। ਰਵੀ ਦੀ ਮੇਰੇ ਤੋਂ ਘਰੇ ਹੈਗੀ।
ਤੇਰੇ ਵਾਲੀ ਪਈ ਆ?
ਇਹਨੂੰ ਕਹਿਣਾ ਪੰਦਰਾਂ ਦਸ ਤਰੀਕ ਤੋਂ ਲੈ ਕੇ ਅੱਜ ਸਤਾਰਾਂ ਤਰੀਕ ਤੱਕ ਸਟੇਟਮੈਂਟ ਕਢਾ ਲਈ ਜਗਾ ਕਢਾ ਕੇ ਨਹੀਂ ਵੀ ਪੈਸੇ ਕਿੰਨੇ ਨੇ ਉਹ 'ਚ।
ਅੱਛਾ, ਇਹਦੇ ਨਾਲ ਹਵਾ ਨਹੀਂ ਲੱਗਦੀ ਸਿਰ ਨੂੰ ਹੈ।
ਹਾਂ,
ਇਹਦੇ ਨਾਲ ਦਾ ਦਸਤਾਨਾ ਹੈਗਾ ਇੱਕ ਹੋਰ।
ਭਾਲ ਲਓ।
ਹਾਂ, ਇਹਦੇ ਦਸਤਾਨੇ ਦੇਤੇ ਕਿਸੇ ਮੁੰਡੇ ਨੂੰ ਤੇ ਹੁਣ ਇੱਕ ਦਸਤਾਨਾ ਲਈ ਫਿਰਦਾ।
ਕੱਢਿਆ ਨਹੀਂ।
ਰਵੀ ਉੱਤੋਂ ਦੀ ਟੱਪ ਗਿਆ ਫਿਰ। ਟਿਫਨ ਪਾ ਲਿਆ ਰੋਟੀ ਵਾਲਾ?
ਹਾਂ,
ਵਾਹ,
ਰੱਤੇ ਹੀ ਕੀ ਕਰਦੇ ਆ?
ਧੁੰਦ ਬਹੁਤ ਜ਼ਿਆਦੇ ਆ ਤੇ ਮਸ਼ੀਨਰੀ ਤੇ ਬਹੁਤ ਔਖਾ ਹੋ ਜਾਂਦਾ।